ਰੱਖੂਗਾ ਸਭ ਕੁਝ ਸੈੱਟ।
ਪਰਮਾਤਮਾ ਤੇ ਵੀਰੇ ਡੋਰਾ। ਮੈਂ ਤਾਂ ਜਦੋਂ ਬਾਬੇ ਨਾਨਕ ਦਾ ਅੰਮ੍ਰਿਤ ਛਕਿਆ, ਮੈਨੂੰ ਉਹਨਾਂ ਦਾ ਫਰਕ ਆ, ਤਿੰਨ ਚਾਰ ਸਾਲ ਹੋ ਗਏ, ਕੁਛ ਮਾੜਾ ਮੋਟਾ ਸੁਧਾਰ ਆ ਚੱਲ ਇਹਦੀ ਬਿਮਾਰੀ ਵਿੱਚ। ਬਹੁਤ ਰੋਂਦੇ, ਬਹੁਤ ਮੰਦਾ ਹਾਲ ਕਰਦਾ ਮੁੰਡਾ, ਡਿੱਗ ਪਿਆ ਇੱਥੇ ਵੈਸੇ। ਬਹੁਤ ਜ਼ਿਆਦਾ ਮੁੰਡਾ ਰੋਇਆ, ਕੁੜੀ ਵੀ ਬਹੁਤ ਰੋਈ, ਬਹੁਤ ਰੋਂਦੇ ਆ ਬੱਚੇ। ਇੰਨਾ ਦਿਲ ਪਤਲਾ ਪਿਆ ਪਿਆ ਬੱਚਿਆਂ ਦਾ ਹੱਦੋਂ ਵੱਧ।
ਨੂੰ।
ਹਾਂ ਵੀਰੇ, ਕੰਮ ਤੇ ਜਾਂਦੇ ਸੀਗੇ ਤੇ ਐਕਸੀਡੈਂਟ ਹੋ ਗਿਆ ਸੀ ਰਸਤੇ ਵਿੱਚ, ਚੈਸਟ ਸਾਰੀ ਬਿਲਕੁਲ ਟੁੱਟ ਗਈ ਸੀ।
ਅੱਛਾ।
ਸਵਾ ਮਹੀਨਾ ਐਡਮਿਟ ਰਿਹਾ ਪ੍ਰੇਮ ਦੇ ਹੱਡੀਆਂ ਵਾਲੇ ਡਾਕਟਰ ਤੇ।
ਅੱਛਾ, ਕੋਈ ਨਹੀਂ ਬਾਈ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਮਿਸਤਰੀ ਨਾਲ ਦਿਹਾੜੀ।
ਬਿਮਾਰੀ ਤੇ ਮਜਬੂਰੀ ਆਮ ਇਨਸਾਨ ਨੂੰ ਵੀ ਡਾਕਟਰ ਬਣਾ ਦਿੰਦੀਆਂ ਨੇ। ਭੈਣ ਵਿਚਾਰੀ ਦੇ ਪਤੀ ਦਾ ਐਕਸੀਡੈਂਟ ਹੋ ਗਿਆ, ਛਾਤੀ ਦੀਆਂ ਹੱਡੀਆਂ ਟੁੱਟ ਗਈਆਂ, ਪੈਸੇ ਮੰਗ ਮੰਗ ਕੇ ਲਾਏ। ਹੁਣ ਉਹ ਵਿਚਾਰਾ ਜਦੋਂ ਮਾੜਾ ਜਿਹਾ ਠੀਕ ਹੋਇਆ ਤਾਂ ਉਹਨੂੰ ਸ਼ੂਗਰ ਹੋ ਗਈ। ਭੈਣ ਖੁਦ ਉਹਦੇ ਇਨਸੂਲਿਨ ਦੇ ਸਵੇਰ ਸ਼ਾਮ ਟੀਕੇ ਲਾਉਂਦੀ ਹੈ। ਇੰਨੀ ਮਜਬੂਰੀ ਹੈ ਇਹਨਾਂ ਦੀ ਕਿ ਇੱਕ ਸਿਰਿੰਜ ਨੂੰ ਵੀ ਤਿੰਨ ਤਿੰਨ ਦਿਨ ਵਰਤਣੀ ਪੈਂਦੀ ਹੈ। ਭੈਣ ਖੁਦ ਛੇ ਸੱਤ ਘਰਾਂ 'ਚ ਕੰਮ ਕਰਦੀ ਹੈ। ਭੈਣ ਦੇ ਸੱਸ ਸਹੁਰਾ ਵੀ ਇਸ ਉਮਰ ਦੇ ਵਿੱਚ ਕੰਮ ਕਰਦੇ ਆ। ਭੈਣ ਦਾ ਸਹੁਰਾ ਜਿਹੜਾ ਉਹ ਦਿਹਾੜੀ ਕਰਦਾ ਤੇ ਸੱਸ ਆ ਜਿਹੜੀ ਉਹਦੇ ਗੋਡੇ ਦੁਖਦੇ ਆ, ਫਿਰ ਵੀ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਨ ਲਈ ਜਾਂਦੀ ਹੈ, ਕਿਉਂਕਿ ਸਿਰ ਤੇ ਕਰਜ਼ਾ ਬਹੁਤ ਹੈ। ਜਦੋਂ ਬਾਈ ਬਿਮਾਰ ਸੀ, ਉਦੋਂ ਇਹਨਾਂ ਨੇ ਆਪਦੀ ਕੁਝ ਜਗ੍ਹਾ ਵੀ ਤੇਈ ਕੁ ਹਜ਼ਾਰ ਰੁਪਏ ਦੇ ਵਿੱਚ ਵੇਚਤੀ ਸੀ। ਪਿੰਡ ਦੇ ਮੁੰਡੇ ਤਰਸ ਖਾ ਕੇ ਬਾਈ ਨੂੰ ਆਪਦੇ ਨਾਲ ਮੰਡੀ ਦੇ ਵਿੱਚ ਲੈ ਜਾਂਦੇ ਆ। ਉੱਥੇ ਵਿਚਾਰਾ ਕੰਮ ਕਰ ਰਹੇ ਮਜ਼ਦੂਰਾਂ ਨੂੰ ਪਾਣੀ ਪਿਆਉਂਦਾ, ਉੱਤੋਂ ਉਹ ਤਰਸ ਖਾ ਕੇ ਕੁਛ ਥੋੜਾ ਬਹੁਤਾ ਉਹਨੂੰ ਦੇ ਦਿੰਦੇ ਆ। ਦੂਜਾ ਜਿਹੜਾ ਇਹਨਾਂ ਦੇ ਘਰ ਦੀਆਂ ਛੱਤਾਂ, ਉਹਦੀਆਂ ਵੀ ਖਲੇਪੜ ਆ ਜਿਹੜੇ ਉਹ ਥੱਲੇ ਡਿੱਗਦੇ ਆ। ਬੱਚੇ ਵਿਚਾਰੇ ਘਰ ਦੇ ਅੰਦਰ ਨਹੀਂ ਪੈਂਦੇ। ਭੈਣ ਦਾ ਸਹੁਰਾ ਵੀ ਜਿਹੜੀਆਂ ਚਾਦਰਾਂ ਪਾਈਆਂ ਹੋਈਆਂ ਉਹਦੇ ਥੱਲੇ ਹੀ ਸੌਂਦਾ। ਰਿਸ਼ਤੇਦਾਰਾਂ ਤੋਂ ਵੀ ਪੈਸੇ ਫੜੇ ਸੀ, ਉਹ ਵੀ ਅਜੇ ਤੱਕ ਮੋੜੇ ਨਹੀਂ ਗਏ। ਸਿਰ ਤੇ ਦੋ ਢਾਈ ਲੱਖ ਰੁਪਈਆ ਅਜੇ ਕਰਜ਼ਾ। ਭੈਣ ਦੀ ਜਿਹੜੀ ਵੱਡੀ ਨਨਾਣ ਸੀ, ਉਹਦੇ ਘਰ ਵਾਲੇ ਦੀ ਮੌਤ ਹੋ ਗਈ ਅਤੇ ਉਹ ਵਿਚਾਰੀ ਵੀ ਇਹਨਾਂ ਕੋਲੇ ਆ ਗਈ। ਸੋ ਸਾਡੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਨੂੰ ਇਸ ਪਰਿਵਾਰ ਦੀ ਮਦਦ ਕਰਨ ਦੀ ਲੋੜ ਹੈ। ਜੇ ਕੋਈ ਵੀ ਵੀਰ ਜਾਂ ਭੈਣ ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦਾ ਹੈ, ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ WhatsApp ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।